ਜਦ ਗੁਰਾਂ ਦੀ ਸੰਗਤ ਦੇ ਵਿੱਚ ਆਉਂਦੇ ਹਾਂ ਤੇ ਗੁਰਾਂ ਦੀ ਸੰਗਤ ਦੇ ਵਿੱਚ ਆ ਕੇ ਸਾਡਾ ਕੇਵਲ ਇੱਕੋ ਹੀ ਫਰਜ਼ ਹੁੰਦਾ ਏ, ਉਹ ਕੀ? ਸਤਿਗੁਰੂ ਜੀ ਦੀ ਬਾਣੀ ਨੂੰ ਧਿਆਨ ਦੇ ਨਾਲ ਸੁਣ ਲੈਣਾ ਤੇ ਉਹਨੂੰ ਮਨ ਦੇ ਵਿੱਚ ਵਸਾ ਲੈਣਾ। ਤੇ ਮਨ ਦੇ ਵਿੱਚ ਵਸਾਵਣ ਦੇ ਲਈ ਮਨ ਨੂੰ ਜੋੜਨਾ ਬੜਾ ਜ਼ਰੂਰੀ ਏ ਗੁਰੂ ਜੀ ਦੀ ਹਜ਼ੂਰੀ ਦੇ ਵਿੱਚ, ਗੁਰੂ ਜੀ ਦੀ ਗੋਦ ਦੇ ਵਿੱਚ। ਕਿਉਂ ਜ਼ਰੂਰੀ ਹੈ? ਕਿਉਂਕਿ ਜਿਹੜੀ ਸਤਿਗੁਰੂ ਜੀ ਦੀ ਬਾਣੀ ਹੈ ਨਾ, ਸਤਿਗੁਰੂ ਜੀ ਦੀਆਂ ਵਿਚਾਰਾਂ ਹਨ, ਇਹ ਕੇਵਲ ਤੇ ਕੇਵਲ ਮਨ ਦੇ ਲਈ ਹਨ। ਸਰੀਰ ਨੂੰ ਸੋਹਣਾ ਬਣਾਉਣ ਦੇ ਲਈ ਲੱਖਾਂ ਚੀਜ਼ਾਂ ਹਨ, ਲੱਖਾਂ ਪਦਾਰਥ ਹਨ, ਪਰ ਮਨ ਨੂੰ ਸੋਹਣਾ ਬਣਾਉਣ ਦੇ ਲਈ, ਮਨ ਨੂੰ ਸੁੰਦਰ ਬਣਾਉਣ ਦੇ ਲਈ ਕੋਈ ਚੀਜ਼ ਨਹੀਂ, ਕੇਵਲ ਇੱਕੋ ਚੀਜ਼ ਹੈ, ਉਹ ਇਹ ਗਿਆਨ ਜੋ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਤੋਂ ਮਿਲਣਾ ਹੈ, ਜੋ ਸਾਨੂੰ ਗੁਰੂ ਬਾਬਾ ਜੀ ਦੀ ਗੋਦ ਦੇ ਵਿੱਚ ਆ ਕੇ ਮਿਲਣਾ ਹੈ। ਹੋਰ ਕੋਈ ਜਗ੍ਹਾ ਨਹੀਂ ਜਿੱਥੋਂ ਸਾਨੂੰ ਗਿਆਨ ਮਿਲ ਜਾਵੇ। ਇਸ ਕਰਕੇ ਗੁਰਾਂ ਨੇ ਸਤ ਸੰਗਤ ਨੂੰ ਇੰਨੇ ਵੱਡੀਆਂ ਭਾਗਾਂ ਵਾਲੀ ਜਗ੍ਹਾ, ਇੰਨੀ ਭਾਗਾਂ ਵਾਲੀ ਚੀਜ਼ ਆਖਿਆ ਏ, ਕਿਉਂਕਿ ਸੰਗਤ ਦੇ ਵਿੱਚ ਆ ਕੇ ਜੀਵਨ ਬਦਲ ਜਾਂਦਾ ਹੈ। ਜੀਵਨ ਕਿਸ ਤਰ੍ਹਾਂ? ਗੁਰਾਂ ਦਾ ਗਿਆਨ ਲੈ ਕੇ, ਗੁਰਾਂ ਦੀ ਬਾਣੀ ਨੂੰ ਮਨ ਦੇ ਵਿੱਚ ਵਸਾ ਕੇ। ਜਿਸ ਤਰ੍ਹਾਂ ਅਸੀਂ ਪ੍ਰਸਾਦਾ ਛਕਦੇ ਹਾਂ ਤੇ ਸਾਡੀ ਭੁੱਖ ਮਿਟਦੀ ਏ, ਇਸੇ ਤਰ੍ਹਾਂ ਗੁਰਾਂ ਜੀ ਦੀ ਬਾਣੀ ਮਨ ਦੇ ਵਿੱਚ ਵਸਾਉਣ ਦੇ ਨਾਲ ਸਾਡੀ ਅਗਿਆਨਤਾ ਮਿਟਦੀ ਏ। ਬਾਹਰ ਅਸੀਂ ਪ੍ਰਸਾਦਾ ਛਕਣ ਦੇ ਲਈ ਥਾਲੀ ਲੈਂਦੇ ਹਾਂ, ਗੁਰਾਂ ਨੇ ਵੀ ਇੱਕ ਥਾਲੀ ਸਾਨੂੰ ਦਿੱਤੀ ਏ ਅਗਿਆਨਤਾ ਮਿਟਾਵਣ ਦੇ ਲਈ। ਜਿਹੜਾ ਤੇਰੇ ਅੰਦਰ ਸ਼ਾਂਤੀ ਨਹੀਂ, ਅੰਦਰ ਤੇਰੇ ਸਬਰ ਨਹੀਂ, ਅੰਦਰ ਹੋਰ ਹੀ ਤੂੰ ਐਬਾਂ ਵਾਲਾ ਮਨੁੱਖ ਬਣ ਗਿਆ ਏ, ਚੇਤੇ ਰੱਖਣਾ ਕਰ, ਗੁਰਾਂ ਨੇ ਇੱਕ ਦਿੱਤੀ ਏ ਥਾਲੀ ਜਿਹਦੇ ਨਾਲ ਤੂੰ ਇਹ ਮਿਟਾ ਸਕਦਾ ਏ, ਜਿਹਦੇ ਨਾਲ ਤੂੰ ਮਨ ਨੂੰ ਵੀ ਸਾਫ਼ ਕਰਦਾ ਏ। ਗੁਰਾਂ ਨੇ ਦਿੱਤੀ ਏ ਦਾਤ, ਉਹ ਕਿਹੜੀ ਏ? ਬਾਹਰ ਇਨਸਾਨ ਪ੍ਰਸਾਦਾ ਛਕਦਾ ਏ ਥਾਲੀ ਦੇ ਵਿੱਚ ਪਾ ਕਰਕੇ, ਕਿਉਂਕਿ ਮੇਰੀ ਭੁੱਖ ਮਿਟ ਜਾਵੇ। ਤੇ ਗੁਰਾਂ ਨੇ ਇਹ ਭੁੱਖ ਨੂੰ ਕਿਹਾ ਕਿ ਭਾਈ ਇਹ ਤੇ ਇੱਕ ਵਾਰੀ ਛਕੇਂਗਾ ਫਿਰ ਲੱਗ ਜਾਵੇਗੀ, ਪਰ ਜਿਹੜੇ ਅੰਦਰ ਹਨ ਇਹ ਕਦੇ ਨਹੀਂ ਮਿਟਣ ਵਾਲੀ ਤੇਰੀ ਭੁੱਖ। ਜਿਹੜੀ ਲੋਭ ਦੀ ਭੁੱਖ ਏ, ਜਿਹੜੀ ਮੈਂ ਮੈਂ ਦੀ ਭੁੱਖ ਏ, ਇਹ ਕਦੇ ਨਹੀਂ ਮਿਟੇਗੀ। ਜਿਹੜੀ ਬਾਹਰ ਵਾਲੀ ਭੁੱਖ ਏ ਤਾਂ ਚਲੋ ਫੇਰ ਵੀ ਇੱਕ ਵਾਰੀ ਪ੍ਰਸਾਦਾ ਛਕ ਕੇ ਇਨਸਾਨ ਕਹਿੰਦਾ ਬਸ ਹੋਰ ਨਹੀਂ ਮੇਰੇ ਤੋਂ ਛਕਿਆ ਜਾਏਗਾ।
ਪਰ ਅੰਦਰ ਵਾਲੀ ਅਗਿਆਨਤਾ ਦੀ ਭੁੱਖ ਕਿਹਦੀ ਮਿਟੀ ਏ? ਉਹ ਤੇ ਜਿਹਦੇ ਕੋਲ ਲੱਖਾਂ ਆ ਗਏ ਹਨ, ਉਹਦੀ ਭੁੱਖ ਮਿਟੀ ਨਹੀਂ। ਉਹ ਕਹਿੰਦਾ ਮੇਰੇ ਕੋਲ ਕਰੋੜਾਂ ਆ ਜਾਵਣ, ਤੇ ਕਰੋੜਾਂ ਵਾਲਾ ਕਹਿੰਦਾ ਅਰਬਾਂ ਖਰਬਾਂ ਆ ਜਾਵਣ। ਇਹ ਭੁੱਖ ਕਦੀ ਵੀ ਨਹੀਂ ਮਿਟੇਗੀ। ਜਿਹਨੇ ਇੱਕ ਘਰ ਲੈ ਲਿਆ ਏ, ਉਹਨੂੰ ਇਹ ਨਹੀਂ ਹੋਏਗਾ ਕਿ ਚਲੋ ਠੀਕ ਹੈ, ਬਹੁਤ ਹੈ ਮੇਰੇ ਲਈ। ਹੁਣ ਉਹ ਇੱਕ ਤੋਂ ਦੋ, ਦੋ ਤੋਂ ਤਿੰਨ ਬਣਾਉਣ ਦੀਆਂ ਜੁਗਤਾਂ ਘੜੇਗਾ। ਜਿਹਨੂੰ ਗੁਰੂ ਬਾਬਾ ਜੀ ਆਖਦੇ ਹਨ ਜ਼ਿੰਦਗੀ ਦੇ ਵਿੱਚ ਸਬਰ ਨਹੀਂ, ਇਹ ਸਬਰ ਮਿਲਣਾ ਕਿੱਥੇ ਸੀ? ਗੁਰੂ ਜੀ ਥਾਲੀ ਦੇ ਵਿੱਚ ਪਰੋਸ ਕੇ ਦੇ ਰਹੇ ਹਨ। ਗੁਰੂ ਬਾਬਾ ਜੀ ਕਹਿੰਦੇ ਬਾਹਰ ਵਾਲਾ ਥਾਲ ਤੂੰ ਲਿਆ, ਆਪਣਾ ਪ੍ਰਸਾਦਾ ਛਕਿਆ ਤੇ ਭੁੱਖ ਮਿਟ ਗਈ। ਆ ਮੇਰੇ ਕੋਲ ਵੀ ਇੱਕ ਥਾਲ ਏ ਜਿਹਦੇ ਨਾਲ ਤੇਰੀ ਅੰਦਰ ਤ੍ਰਿਸ਼ਨਾ ਦੀ ਭੁੱਖ ਮਿਟੇਗੀ, ਜਿਹਦੇ ਨਾਲ ਤੇਰੇ ਅੰਦਰ ਸਬਰ, ਸੰਤੋਖ ਇਹੋ ਜਿਹੇ ਗੁਣ ਆਉਣੇ ਹਨ। ਉਹ ਕਿਹੜਾ ਥਾਲ ਏ? ਰੋਜ਼ਾਨਾ ਪੜ੍ਹਦੇ ਆ ਰਹਿਰਾਸ ਸਾਹਿਬ ਦੇ ਅੰਦਰ ਮੁੰਦਾਵਨੀ ਮਹੱਲਾ ਪੰਜਵਾਂ। Thal Vich Tin Vastu Peyo Sat Santokh Veecharo। ਗੁਰੂ ਜੀ ਕਹਿੰਦੇ ਮੇਰੇ ਕੋਲ ਵੀ ਥਾਲ ਏ ਜਿਹਦੇ ਵਿੱਚ ਸਤ, ਸੰਤੋਖ, ਵਿਚਾਰੋ ਇਹ ਤਿੰਨ ਪਦਾਰਥ ਪਏ ਹਨ, ਤਿੰਨ ਦਾਤਾਂ ਪਈਆਂ ਹਨ। ਮੁੰਦਾਵਣੀ ਦਾ ਅਰਥ ਕੀ ਏ? ਮੁੰਦਾਵਣੀ ਦਾ ਅਰਥ ਹੈ ਬੰਨ੍ਹਣਾ, ਬੰਦ ਕਰਨਾ। ਮੁੰਦਾਵਣੀ ਦਾ ਅਰਥ ਹੈ ਬੰਦ ਕਰਨਾ। ਤੇ ਮੁੰਦਾਵਣੀ ਕਿਸੇ ਰਾਗ ਦਾ ਨਾਮ ਨਹੀਂ, ਇਹ ਬਾਣੀ ਦਾ ਨਾਮ ਹੈ। ਜਿਸ ਤਰ੍ਹਾਂ ਜਪਜੀ ਸਾਹਿਬ ਬਾਣੀ ਦਾ ਨਾਮ ਹੈ, ਜਿਸ ਤਰ੍ਹਾਂ ਆਨੰਦ ਸਾਹਿਬ ਬਾਣੀ ਦਾ ਨਾਮ ਹੈ, ਜਿਸ ਤਰ੍ਹਾਂ ਆਨੰਦ ਸਾਹਿਬ ਬਾਣੀ ਦਾ ਨਾਮ ਹੈ, ਜਿਸ ਤਰ੍ਹਾਂ 12 ਮਹਾਮਾਝ ਬਾਣੀ ਦਾ ਨਾਮ ਹੈ, ਇਸੇ ਤਰ੍ਹਾਂ ਹੀ ਮੁੰਦਾਵਣੀ ਇੱਕ ਨਾਮ ਹੈ, ਰਾਗ ਨਹੀਂ ਕੋਈ। ਤੇ ਮੁੰਦਾਵਣੀ ਦਾ ਅਰਥ ਕੀ ਹੈ? ਬੰਦ ਕਰਨਾ, ਭੇੜ ਲੈਣਾ। ਭਗਤਾਂ ਨੇ ਇਹਨੂੰ ਖੋਲਦਿਆਂ ਹੋਇਆਂ ਕਈ ਬਚਨ ਉਚਾਰੇ ਹਨ। ਮੂੰਦ ਲਿਓ ਦਰਵਾਜ਼ੇ, ਬੰਦ ਕਰਨਾ ਕਿ ਦਰਵਾਜ਼ੇ ਬੰਦ ਕਰ ਲੈਣੇ। ਜੋ ਹਰਿਆਣੇ ਦਾ ਸ਼ਬਦ ਹੈ, ਹਰਿਆਣੇ ਦੀ ਬੋਲੀ ਹੈ। ਅਸੀਂ ਆਖਦੇ ਹਾਂ ਦਰਵਾਜ਼ਾ ਬੰਦ ਕਰ ਦੇ, ਦਰਵਾਜ਼ਾ ਭੇੜ ਦੇ। ਤੇ ਹਰਿਆਣੇ ਦੇ ਵਿੱਚ ਵੀ ਆਖਦੇ ਹਨ ਦਰਵਾਜ਼ਾ ਬੰਦ ਕਰ ਦੇ, ਦਰਵਾਜ਼ਾ ਭੇੜ ਦੇ, ਇਕੱਠਾ ਕਰ ਦੇ।
ਇਸੇ ਤਰ੍ਹਾਂ ਗੁਰਾਂ ਨੇ ਇੱਕ ਥਾਲ ਦੇ ਵਿੱਚ ਤਿੰਨ ਵਸਤੂਆਂ ਇਕੱਠੀਆਂ ਕੀਤੀਆਂ ਹਨ, ਤੇ ਉਹ ਕਿਹੜੀਆਂ ਹਨ? ਸਤ ਸੰਤੋਖ। ਚੇਤੇ ਰੱਖਣਾ, ਗੁਰਾਂ ਜੀ ਦੀ ਬਾਣੀ ਜਦ ਵੀ ਪੜਾਂਗੇ ਨਾ, ਜਿੱਥੇ ਸਤ ਤੇ ਸੰਤੋਖ ਇਕੱਠਾ ਆ ਜਾਏਗਾ, ਉੱਥੇ ਆਚਰਣ ਦੀ ਗੱਲ ਕੀਤੀ ਜਾਏਗੀ, ਕਰੈਕਟਰ ਦੀ। ਤੇ ਇੱਥੇ ਗੁਰੂ ਸਾਹਿਬ ਜੀ ਕਰੈਕਟਰ ਦੀ ਗੱਲ ਕਰਦੇ ਹਨ। ਇਹ ਅੰਦਰਲਾ ਭੋਜਨ ਏ ਜਿਹਦੇ ਨਾਲ ਸਾਡੇ ਔਗਣ ਦੂਰ ਹੋਣੇ ਹਨ, ਜਿਹਦੇ ਨਾਲ ਸਾਡੇ ਅੰਦਰਲੇ ਰੋਗ ਦੂਰ ਹੋਣੇ ਹਨ। ਇਹ ਉਹ ਦਵਾਈ ਏ, ਉਹ ਭੋਜਨ ਏ ਜਿਹਦੇ ਨਾਲ ਸਾਡੀ ਅੰਦਰ ਦੀ ਭੁੱਖ ਮਿਟਣੀ ਏ। ਤੇ ਸਤਿਗੁਰਾਂ ਨੇ ਇੱਥੇ ਆਚਰਣ ਦੀ ਗੱਲ ਕੀਤੀ ਏ, ਇੱਥੇ ਕਰੈਕਟਰ ਦੀ ਗੱਲ ਕੀਤੀ ਏ। ਜਿਹੜਾ ਇਨਸਾਨ ਜੀਵਨ ਦੇ ਵਿੱਚ ਗੁਰਾਂ ਦੇ ਰਾਹ ਤੋਂ ਭਟਕ ਚੁੱਕਿਆ ਏ, ਗੁਰਾਂ ਜੀ ਦੀ ਬਾਣੀ ਦੇ ਗਿਆਨ ਤੋਂ ਬੜੀ ਦੂਰ ਜਾ ਚੁੱਕਿਆ ਏ, ਗੁਰੂ ਜੀ ਉਹਨੂੰ ਵਾਜਾਂ ਮਾਰਦੇ ਹਨ, ਆ ਸਿੱਧੇ ਰਾਹ ਪੈਣਾ ਕਰ। ਸਤਿਗੁਰੂ ਜੀ ਸਮਝਾਉਂਦੇ ਨੇ ਸਾਨੂੰ ਹਰ ਇੱਕ ਬਾਤ ਤੇ, ਹਰ ਇੱਕ ਸਿਚੁਏਸ਼ਨ ਤੇ, ਪਰ ਇਨਸਾਨ ਸਤਿਗੁਰਾਂ ਦੇ ਵੱਲੋਂ ਬੇਕਦਰਾ ਹੋ ਜਾਂਦਾ ਏ, ਸਤਿਗੁਰਾਂ ਦੀ ਬਾਤ ਸੁਣ ਕੇ ਵੀ ਅਣਜਾਣ ਬਣ ਜਾਂਦਾ ਏ। ਤੇ ਭਲਾ ਕਿਸ ਤਰ੍ਹਾਂ ਹੋਣਾ ਏ? ਭਲਾ ਉਹਦਾ ਉਸ ਦਿਨ ਹੋਣਾ ਏ ਜਿਸ ਦਿਨ ਸਤਿਗੁਰੂ ਜੀ ਦੀ ਬਾਣੀ ਨੂੰ ਜੀਵਨ ਦੇ ਵਿੱਚ ਕਮਾਉਣਾ ਸ਼ੁਰੂ ਕਰ ਦੇਗਾ, ਬਾਣੀ ਨੂੰ ਸੁਣ ਕੇ ਮੰਨਣ ਲੱਗ ਜਾਵੇਗਾ। ਗੁਰਾਂ ਨੇ ਕਿੰਨੀ ਵੱਡੀ ਉੱਚੀ ਪਦਵੀ ਦੱਸੀ ਹੈ ਜਿਹੜੇ ਸਤਿਗੁਰਾਂ ਦੀ ਬਾਣੀ ਨੂੰ ਮੰਨ ਲੈਂਦੇ ਹਨ ਜੀਵਨ ਦੇ ਵਿੱਚ, ਜਿਹੜੇ ਆਪਣੇ ਅੰਦਰ ਗੁਰਾਂ ਦੀ ਬਾਣੀ ਵਸਾ ਲੈਂਦੇ ਹਨ, ਗੁਰਾਂ ਨੇ ਕਿੰਨੇ ਉੱਚੇ ਦੱਸਿਆ ਹੈ ਉਹਨਾਂ ਨੂੰ। ਤੇ ਜਿਹੜੇ ਫਿਰ ਗੁਰਾਂ ਦੀ ਬਾਣੀ ਸੁਣ ਕੇ ਅਣਜਾਣ ਬਣ ਜਾਂਦੇ ਹਨ, ਸੁਣ ਕੇ ਵੀ ਨਹੀਂ ਮੰਨਣਾ ਕਰਦੇ, ਗੁਰੂ ਫਿਰ ਸਮਝਾਉਣਾ ਕਰਦੇ ਨੇ, ਤੇਰਾ ਜੀਵਨ ਵਿਅਰਥ ਹੈ, ਜ਼ਿੰਦਗੀ ਦੇ ਵਿੱਚ ਤੇਰਾ ਕੋਈ ਲਾਭ ਨਹੀਂ ਜੋ ਤੈਨੂੰ ਮਨੁੱਖਾ ਜਨਮ ਮਿਲਿਆ ਏ। ਸਤਿਗੁਰਾਂ ਦੇ ਗਿਆਨ ਤੋਂ ਬਿਨਾਂ ਜ਼ਿੰਦਗੀ ਦੇ ਵਿੱਚ ਘੁੱਪ ਹਨੇਰਾ ਹੁੰਦਾ ਏ। ਸਤਿਗੁਰਾਂ ਦੇ ਗਿਆਨ ਤੋਂ ਬਿਨਾਂ ਜ਼ਿੰਦਗੀ ਜ਼ਿੰਦਗੀ ਨਹੀਂ ਰਹਿੰਦੀ। ਮਨੁੱਖ ਦੇਖਣ ਨੂੰ ਮਨੁੱਖ ਲੱਗਦਾ ਏ, ਪਰ ਗੁਰਾਂ ਦੇ ਗਿਆਨ ਤੋਂ ਬਿਨਾਂ ਜਿਹੜਾ ਮਨੁੱਖ ਦਿਸ ਰਿਹਾ ਏ ਨਾ, ਜਿਹਦੇ ਕੋਲ ਦੇਹ ਮਨੁੱਖਾਂ ਵਾਲੀ ਏ, ਚੇਤੇ ਰੱਖਣਾ ਜਿਹੜੀਆਂ ਜੂਨੀਆਂ ਨੇ ਉਹ ਜਾਨਵਰਾਂ ਵਾਲੀਆਂ ਭੋਗਦਾ ਏ।
ਜਿਹਨੂੰ ਗੁਰੂ ਜੀ ਆਪਣੀ ਬਾਣੀ ਦੇ ਵਿੱਚ ਸਮਝਾਉਂਦੇ ਨੇ, ਕਰਤੂਤ ਪਸ਼ੂ ਕੀ ਮਾਨਸ ਜਾਤ। ਕੇਵਲ ਸਰੀਰ ਹੀ ਮਨੁੱਖਾਂ ਵਾਲਾ ਏ, ਪਰ ਜੇ ਕਰਮ ਦੇਖ ਲਈਏ ਇਹਦੇ, ਜੇ ਕੰਮ ਵੇਖ ਲਈਏ, ਇਹਦਾ ਸੁਭਾਅ ਦੇਖ ਲਈਏ ਨਾ, ਸੱਚੀ ਜਾਨਵਰਾਂ ਵਾਲਾ ਏ। ਤੇ ਜਾਨਵਰ ਦਾ ਸੁਭਾਅ ਕਿੱਦਾਂ ਦਾ ਹੁੰਦਾ ਏ, ਉਹਨੂੰ ਛੇੜੀ ਜਾਓਗੇ ਓਨੀ ਵਾਰੀ ਸਾਨੂੰ ਕੱਟਣ ਨੂੰ ਪਏਗਾ ਜਾਂ ਵੱਢਣ ਨੂੰ ਪਏਗਾ। ਬਸ ਇਸੇ ਤਰ੍ਹਾਂ ਹੀ ਸਾਡੇ ਸੁਭਾਅ ਹੋ ਗਏ ਨੇ, ਕੋਈ ਮਾੜਾ ਜਿਹਾ ਕੁਝ ਕਹਿ ਦੇਵੇ ਅਸੀਂ ਫਿਰ ਉਹਨੂੰ ਕੱਟਣ ਨੂੰ ਹੀ ਪੈਂਦੇ ਹਾਂ, ਉਹਨੂੰ ਬੁਰਾ ਭਲਾ ਬੋਲਦੇ ਹਾਂ। ਫਿਰ ਸਾਡੇ ਤੇ ਜਾਨਵਰਾਂ ਦੇ ਵਿੱਚ ਫਰਕ ਕੀ ਹੈ? ਸਾਨੂੰ ਮਨੁੱਖਾ ਦੇਹ ਮਿਲੀ ਏ ਜਿਹੜੀ ਬੜੀ ਦੁਰਲੰਭ ਏ, ਜਿਹੜੀ ਇੱਕ ਵਾਰ ਮਿਲੀ ਏ। ਤੇ ਇਹ ਜੇ ਮਨੁੱਖਾ ਦੇਹ ਪ੍ਰਾਪਤ ਕਰਕੇ ਵੀ ਅਸੀਂ ਕੰਮ ਆਪਣੇ ਕਰਮ ਜਾਨਵਰਾਂ ਵਾਲੇ ਹੀ ਕਰਨੇ ਆ, ਫਿਰ ਸਾਡੇ ਵਿੱਚ ਫਰਕ ਕੀ ਹੈ? ਚੇਤੇ ਰੱਖਣਾ, ਗੁਰਾਂ ਦੀ ਬਾਣੀ ਮਾਨਸਾਂ ਤੋਂ ਦੇਵਤੇ ਬਣਾਉਂਦੀ ਏ। ਤੇ ਮਾਨਸ ਕਿਹੜੇ ਹਨ? ਇਹੀ ਹਨ ਜਿਹੜੇ ਸਤਿਗੁਰੂ ਜੀ ਦੀ ਬਾਣੀ ਨੂੰ ਸੁਣ ਕੇ ਜੀਵਨ ਦੇ ਵਿੱਚ ਕਮਾ ਨਹੀਂ ਪਾਉਂਦੇ। ਕਿਉਂ? ਕਿਉਂਕਿ ਗਿਆਨ ਨੇ ਜ਼ਿੰਦਗੀ ਸੋਹਣੀ ਦੇਣੀ ਸੀ ਤੇ ਸੋਹਣੀ ਜ਼ਿੰਦਗੀ ਨਾ ਹੋਣ ਦੇ ਕਾਰਨ ਇਨਸਾਨ ਮਾਨਸਾਂ ਵਾਲਾ ਜੀਵਨ ਜਿਉਂਦਾ ਏ, ਜਾਨਵਰਾਂ ਵਾਲਾ ਜੀਵਨ ਜਿਉਂਦਾ ਏ। ਹੁਣ ਜਿਹੜੀ ਮਾਂ ਦਾ ਪੁੱਤਰ, ਜਿਹੜੀ ਮਾਂ ਨੇ ਆਪਣੇ ਪੁੱਤਰ ਨੂੰ ਬੜੇ ਪਿਆਰ ਲਾਡਾਂ ਦੇ ਨਾਲ ਪਾਲਿਆ ਏ, ਹੁਣ ਜੇ ਉਹ ਵੱਡਾ ਹੋ ਕੇ ਮਾਂ ਨੂੰ ਹੀ ਮਾਰਨ ਪਵੇ, ਫਿਰ ਉਹ ਕੀ ਪੁੱਤਰ ਕਹਿਲਾਏਗਾ? ਹੁਣ ਜਿਹਨੂੰ ਇਹ ਨਹੀਂ ਪਤਾ ਕਿ ਮੇਰੇ ਲਈ ਕੀ ਚੰਗਾ ਏ ਕੀ ਮਾੜਾ ਏ, ਉਹ ਇਨਸਾਨ ਏ ਜਾਂ ਜਾਨਵਰ? ਇਹ ਕੇਵਲ ਸਾਨੂੰ ਸਤਿਗੁਰਾਂ ਨੇ ਇੰਨੀ ਕੁ ਸੋਝੀ ਬਖਸ਼ੀ ਹੈ ਮਨੁੱਖਾ ਦੇਹ ਨੂੰ, ਤਾਂ ਸਾਡਾ ਮਨੁੱਖਾ ਜਨਮ ਦੁਰਲੰਭ ਏ, ਬੇਸ਼ਕੀਮਤੀ ਏ, ਕਿਉਂਕਿ ਸਾਨੂੰ ਆਪਣੇ ਚੰਗੇ ਤੇ ਮਾੜੇ ਦੀ ਪਰਖ ਏ। ਸਾਨੂੰ ਇੰਨਾ ਕੁ ਪਤਾ ਏ ਸਾਡੇ ਲਈ ਕੀ ਚੰਗਾ ਏ, ਕਿਹੜੀ ਚੀਜ਼ ਮਾੜੀ ਏ। ਜਾਨਵਰਾਂ ਨੂੰ ਇੰਨੀ ਸੋਝੀ ਨਹੀਂ। ਤੇ ਸਾਨੂੰ ਗੁਰਾਂ ਨੇ ਮਨੁੱਖਾ ਦੇਹ ਦਿੱਤੀ ਏ, ਆਓ ਇਹਨੂੰ ਸਤਿਗੁਰਾਂ ਦੇ ਬਾਣੀ ਦੇ ਵਿੱਚ ਜੋੜਨਾ ਕਰੀਏ, ਇਹਨੂੰ ਸਫਲ ਕਰਨਾ ਕਰੀਏ। ਅਸੀਂ ਗੁਰਮੁਖ ਬਣਨਾ ਕਰੀਏ, ਗੁਰੂ ਦੇ ਵੱਲ ਮੁਖ ਕਰਨਾ ਕਰੀਏ ਤੇ ਵੇਖਣਾ ਕਰੀਏ ਗੁਰੂ ਜੀ ਕੀ ਸਮਝਾਉਂਦੇ ਹਨ। ਗੁਰੂ ਬਾਬਾ ਜੀ ਨੇ ਕਿਹਾ, ਮੈਂ ਇੱਕ ਥਾਲ ਪਰੋਸਿਆ ਤੇਰੇ ਲਈ, ਜਿਹਦੇ ਵਿੱਚ ਸਬਰ, ਸੰਤੋਖ ਤੇ ਉੱਚੀ ਵਿਚਾਰ ਏ ਗੁਰੂ ਦੀ। ਪਹਿਲਾਂ ਜ਼ਿੰਦਗੀ ਦੇ ਵਿੱਚ ਜੇ ਸਬਰ ਹੋਏਗਾ ਨਾ, ਚੇਤੇ ਰੱਖਣਾ, ਤਾਂ ਇਨਸਾਨ ਗੁਰੂ ਦੀ ਵਿਚਾਰ ਤੱਕ ਪਹੁੰਚ ਪਾਏਗਾ। ਕਿਉਂ? ਕਿਉਂਕਿ ਗੁਰੂ ਦੇ ਦਰ ਤੇ ਆਇਆ, ਥੋੜਾ ਜਿਹਾ ਜ਼ਿੰਦਗੀ ਦੇ ਵਿੱਚ ਦੁੱਖ ਆਇਆ, ਗੁਰੂ ਤੋਂ ਹੀ ਦੂਰ ਹੋ ਗਿਆ। ਕਿਉਂ? ਜ਼ਿੰਦਗੀ ਦੇ ਵਿੱਚ ਸਬਰ ਹੀ ਨਹੀਂ। ਸਤਿਗੁਰਾਂ ਦੀ ਬਾਣੀ ਪੜ੍ਹੀ ਸੀ, ਕਿਉਂ? ਮੇਰਾ ਦੁੱਖ ਦੂਰ ਹੋ ਜਾਵੇ।
ਪਰ ਇਨਸਾਨ ਕਹਿੰਦਾ ਮੈਂ ਤਾਂ ਗੁਰਾਂ ਦੀ ਬਾਣੀ ਵੀ ਪੜ੍ਹੀ, ਦੁੱਖ ਤਾਂ ਮੇਰਾ ਦੂਰ ਨਹੀਂ ਹੋਇਆ। ਇਹ ਸਮਝਣਾ ਨਹੀਂ ਕੀਤਾ ਸਤਿਗੁਰੂ ਜੀ ਕਿਹੜੇ ਦੁੱਖਾਂ ਦੀ ਗੱਲ ਕਰਦੇ ਨੇ। ਜਿਹੜੇ ਦੁੱਖਾਂ ਨੂੰ ਅਸੀਂ ਸਮਝਦੇ ਹਾਂ ਨਾ ਦੂਰ ਹੋਵਣਗੇ, ਚੇਤੇ ਰੱਖਣਾ, ਗੁਰਾਂ ਦੇ ਇਤਿਹਾਸ ਦੇ ਵੱਲ ਨਜ਼ਰ ਮਾਰਨਾ ਕਰੀਏ, ਇਹ ਦੁੱਖ ਤੇ ਗੁਰਾਂ ਦੇ ਜੀਵਨ ਦੇ ਵਿੱਚ ਆਏ ਹਨ ਕਿ ਉਹਨਾਂ ਦੇ ਦੂਰ ਹੋ ਗਏ ਹਨ। ਜਿਨ੍ਹਾਂ ਨੇ ਸੁਖਮਨੀ ਸਾਹਿਬ ਉਚਾਰੀ ਹੈ, ਜਿਹਨੂੰ ਸੁੱਖਾਂ ਦੀ ਮਣੀ ਕਿਹਾ ਜਾਂਦਾ ਹੈ, ਉਹਨਾਂ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਸਾਨੂੰ ਇਹ ਤੋਂ ਵੱਡਾ ਕਿਹੜਾ ਦੁੱਖ ਆਏਗਾ? ਤੇ ਇੱਥੇ ਇੰਨੀ ਕੁ ਬਾਤ ਤੇ ਕਲੀਅਰ ਹੋ ਜਾਂਦੀ ਹੈ ਕਿ ਗੁਰੂ ਜੀ ਆਹ ਦੁੱਖਾਂ ਨੂੰ ਦੁੱਖ ਨਹੀਂ ਜਾਣਦੇ ਜਿਹੜੇ ਸਾਡੇ ਹਨ। ਸਭ ਤੋਂ ਵੱਡਾ ਦੁੱਖ ਕਿਹੜਾ ਏ? ਜਿਹੜਾ ਮਨੁੱਖਾਂ ਤੋਂ ਮਾਨਸ ਬਣ ਚੁੱਕਿਆ ਏ। ਸਭ ਤੋਂ ਵੱਡਾ ਮਨੁੱਖ ਹੈ ਜਿਹੜਾ ਗੁਰੂ ਦੇ ਨਾਲੋਂ ਟੁੱਟ ਗਿਆ ਏ। ਜੇ ਦੁਨੀਆ ਦੇ ਵਿੱਚ ਸਭ ਤੋਂ ਵੱਡਾ ਦੁੱਖ ਹੈ ਨਾ, ਉਹ ਇਹ ਹੈ ਜਿਹੜਾ ਗੁਰੂਆਂ ਦੀ ਬਾਣੀ ਤੋਂ ਦੂਰ ਹੋ ਗਿਆ ਏ, ਜਿਹਨੂੰ ਗੁਰੂ ਜੀ ਦਾ ਚੇਤਾ ਵਿਸਰ ਗਿਆ ਏ। ਤੇ ਗੁਰੂ ਦੇ ਦਰਸ਼ਨ ਕਿਸ ਤਰ੍ਹਾਂ ਕਰਨੇ ਹਨ? ਭਾਈ ਸਾਹਿਬ ਜੀ ਵੀ ਪਹਿਲਾਂ ਸ਼ਬਦ ਪੜ੍ਹ ਰਹੇ ਸੀ ਨਾ, ਦਰਸ਼ਨ ਤੇਰੇ ਕੀ ਪਿਆਸ ਮਨ ਲਾਗੀ, ਦਰਸ ਤੇਰੇ ਕੀ। ਕਹਿੰਦੇ ਮੇਰੇ ਅੰਦਰ ਪਿਆਸ ਲੱਗ ਗਈ ਹੈ ਦਰਸ਼ਨਾਂ ਦੀ ਤੇਰੇ। ਇਸ ਲਈ ਆਪਾਂ ਜਿਹੜੀ ਵਿਚਾਰ ਸੀ ਇਹ ਭੁੱਖ ਤੋਂ ਪਿਆਸ ਤੋਂ ਹੀ ਸ਼ੁਰੂ ਕੀਤੀ ਏ। ਜੇ ਕਿਤੇ ਸਾਡੇ ਅੰਦਰ ਵੀ ਪਿਆਸ ਲੱਗ ਜਾਵੇ ਨਾ ਉਹਦੇ ਗੁਣਾਂ ਦੀ, ਫਿਰ ਗੁਰੂ ਜੀ ਸਾਨੂੰ ਵੀ ਇੱਕ ਥਾਲੀ ਦਿੰਦੇ ਹਨ ਜਿਹਦੇ ਵਿੱਚ ਇਹ ਤਿੰਨ ਦਾਤਾਂ ਦਿੰਦੇ ਹਨ, ਜਿਹਦੇ ਨਾਲ ਸਾਡੀ ਅੰਦਰ ਦੀ ਪਿਆਸ ਬੁਝ ਜਾਵੇ, ਜਿਹਦੇ ਨਾਲ ਸਾਡੇ ਅੰਦਰ ਦੇ ਔਗਣ ਦੂਰ ਹੋ ਜਾਵਣ। ਤੇ ਸਬਰ ਦਾ ਹੋਣਾ ਬੜਾ ਜ਼ਰੂਰੀ ਹੈ ਜਿਹਨੂੰ ਸਤਿਗੁਰੂ ਜੀ ਦਿੰਦੇ ਹਨ, ਤੇ ਉੱਚੀ ਵਿਚਾਰ, ਉੱਚੇ ਗੁਣ। ਤੇ ਗੁਰਾਂ ਨੇ ਕਿਹਾ ਕਿ ਭਾਈ ਇਹ ਦਾਤ ਪ੍ਰਾਪਤ ਕਿੱਥੋਂ ਹੋਈ ਏ? ਅੰਮ੍ਰਿਤ ਨਾਮ ਠਾਕੁਰ ਕਾ ਪਾਇਓ, ਇਹ ਠਾਕੁਰ ਤੋਂ ਪ੍ਰਾਪਤ ਹੋਈ ਏ ਦਾਤ ਜਿਹੜੀ ਮੈਂ ਤੁਹਾਨੂੰ ਦੇਣ ਲੱਗਾ ਥਾਲੀ ਦੇ ਵਿੱਚ ਪਰੋ ਕੇ। ਇਹ ਸਤਿਗੁਰਾਂ ਤੋਂ ਪ੍ਰਾਪਤ ਹੋਈ ਏ। ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਨਮਸਕਾਰ ਕਰਦੇ ਆ ਜਿਨ੍ਹਾਂ ਨੇ ਇੰਨੀ ਬਾਣੀ ਉਚਾਰੀ। ਤੇ ਫਿਰ ਕੀ ਆਖਦੇ ਹਨ, ਇਹ ਮੇਰੀ ਬਾਣੀ ਨਹੀਂ, ਇਹ ਤੇ ਗੁਰਾਂ ਨੇ ਆਪ ਉਚਾਰੀ ਏ ਮੇਰੇ ਜਰੀਏ ਰਾਹੀਂ। ਮਾਫ ਕਰਨਾ, ਅੱਜ ਕਿਸੇ ਨੇ ਕਿਤਾਬ ਲਿਖ ਦਿੱਤੀ ਏ ਨਾ, ਜੇ ਕਿਸੇ ਨੇ ਕਿਤਾਬ ਕੋਈ ਲਿਖ ਦਿੱਤੀ, ਉਹ ਉੱਤੇ ਲਿਖ ਦਿੰਦਾ ਏ ਜਿਹਦੀ ਨਕਲ ਕੀਤੀ ਮੈਂ ਕੇਸ ਕਰ ਦਿਆਂਗਾ। ਉਹ 50 ਪੇਜਾਂ ਦੀ ਕਿਤਾਬ ਲਿਖ ਕੇ ਹੀ ਆਪਣਾ ਨਾਮ ਲਿਖਦਾ ਏ ਕਿ ਮੇਰੀ ਕਿਤਾਬ ਲਿਖੀ ਏ। ਪਰ ਵੇਖਣਾ ਕਰੀਏ, ਗੁਰਾਂ ਜੀ ਨੇ ਇੰਨੀ ਬਾਣੀ ਲਿਖ ਦਿੱਤੀ ਜਿਹਦਾ ਕੋਈ ਅੰਤ ਨਹੀਂ। ਗੁਰਾਂ ਨੇ ਕਿਹਾ ਮੈਂ ਨਹੀਂ ਲਿਖੀ ਏ, ਗੁਰਾਂ ਨੇ ਆਪ ਲਿਖਾਈ ਏ। ਅੰਮ੍ਰਿਤ ਨਾਮ ਠਾਕੁਰ ਕਾ ਪਾਇਓ, ਇਹ ਸਤਿਗੁਰਾਂ ਤੋਂ ਪ੍ਰਾਪਤ ਹੋਈ ਏ ਮੈਨੂੰ ਬਾਣੀ, ਇਹ ਨਾਮ ਜਿਹੜਾ ਮੈਂ ਤੁਹਾਨੂੰ ਦੇਣ ਲੱਗਾ। ਜਿਸ ਕਾ ਸਭ ਆਧਾਰੋ, ਜਿਹਦੀ ਸਭਨਾਂ ਨੂੰ ਲੋੜ ਏ, ਸਭਨਾਂ ਨੂੰ ਜ਼ਰੂਰਤ ਏ।
ਵਿਚਾਰ ਆ ਗਈ ਹੈ, ਚਲਦੀ ਚਲਦੀ ਮੈਂ ਆਪ ਜੀ ਨਾਲ ਸਾਂਝ ਪਾਉਂਦਾ ਚੱਲਾਂ। ਰਵਿੰਦਰਨਾਥ ਟੈਗੋਰ ਨਾ ਅਖੀਰਲੇ ਸਮੇਂ ਦੇ ਵਿੱਚ ਜਦ ਉਹਨੂੰ ਪਤਾ ਹੈ ਕਿ ਮੇਰਾ ਅਖੀਰਲਾ ਸਮਾਂ ਨੇੜੇ ਹੈ, ਤੇ ਉਹਦਾ ਕੇਵਲ ਇੱਕ ਉਪਾਸਕ ਰਹਿ ਗਿਆ ਸੀ ਉਹਦੇ ਪਾਸ, ਬਾਕੀ ਸਾਰੇ ਸਾਥ ਛੱਡ ਗਏ ਸੀ। ਕੇਵਲ ਇੱਕੋ ਹੀ ਉਪਾਸਕ ਉਹਦਾ, ਇੱਕੋ ਹੀ ਚੇਲਾ, ਇੱਕੋ ਹੀ ਉਹਦਾ ਸਟੂਡੈਂਟ ਰਹਿ ਗਿਆ ਸੀ ਅਖੀਰਲੇ ਸਮੇਂ ਰਵਿੰਦਰਨਾਥ ਟੈਗੋਰ ਦੇ ਕੋਲ। ਜਿਹੜਾ ਉਹਦਾ ਚੇਲਾ ਏ, ਉਹ ਰਵਿੰਦਰਨਾਥ ਟੈਗੋਰ ਨੂੰ ਅਖੀਰਲੇ ਸਮੇਂ ਕਹਿੰਦਾ ਏ, ਉਸਤਾਦ ਜੀ, ਗੁਰੂ ਜੀ, ਕੀ ਹੋਇਆ, ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਹਨ, ਤੁਸੀਂ 600 ਗੀਤ ਲਿਖੇ ਹਨ, ਇੰਨੀ ਤੁਸੀਂ ਉਹ ਭਜਨ ਬੰਦਗੀ ਕੀਤੀ ਹੈ, ਪਰ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ ਹਨ ਅਖੀਰਲੇ ਸਮੇਂ। ਤੇ ਰਵਿੰਦਰਨਾਥ ਟੈਗੋਰ ਜੀ ਨੇ ਬੜਾ ਵਧੀਆ ਜਵਾਬ ਦਿੱਤਾ, ਜਿਹਨੂੰ ਸੁਣ ਕੇ ਇੱਕ ਵਾਰ ਰੂਹ ਕੁਰਲਾਉਂਦੀ ਏ। ਜੇ ਕਿਤੇ ਸਾਡੇ ਸਮਝ ਦੇ ਵਿੱਚ ਆ ਜਾਵੇ ਨਾ, ਸੱਚਮੁੱਚ ਸਾਨੂੰ ਜ਼ਿੰਦਗੀ ਪਿਆਰੀ ਲੱਗਣ ਲੱਗ ਜਾਵੇਗੀ। ਹੁਣ ਰਵਿੰਦਰਨਾਥ ਟੈਗੋਰ ਜਵਾਬ ਦਿੰਦਾ ਹੈ, ਕਹਿੰਦਾ ਜੋ ਤੂੰ ਮੇਰੀਆਂ ਹੰਝੂ ਵੇਖ ਰਿਹਾ ਇਹਨਾਂ ਅੱਖਾਂ ਦੇ ਵਿੱਚ, ਇਹ ਮੌਤ ਦੇ ਡਰ ਤੋਂ ਨਹੀਂ, ਇਹ ਨਾ ਹੀ ਮੌਤ ਦੇ ਨਾਮ ਤੋਂ ਨੇ, ਬਸ ਮੈਨੂੰ ਇੰਨਾ ਕੁ ਅਫਸੋਸ ਏ ਕਿ ਮੈਂ ਜ਼ਿੰਦਗੀ ਨੂੰ ਸਾਰੀ ਉਮਰ ਸਾਰੀ ਉਮਰ ਸੁਰ ਕਰਦਿਆਂ ਲੰਘਾ ਦਿੱਤੀ, ਤੇ ਜਦੋਂ ਸੁਰ ਹੋ ਗਈ, ਜਦੋਂ ਗਾਉਣ ਦਾ ਸਮਾਂ ਆ ਗਿਆ, ਸਮਾਂ ਨੇੜੇ ਆ ਗਿਆ ਮੇਰਾ। ਜਦੋਂ ਗਾਉਣ ਦਾ ਸਮਾਂ ਆਇਆ, ਵਕਤ ਨੇ ਆ ਕੇ ਜੀਵਨ ਲੀਲਾ ਸਮਾਪਤ ਕਰ ਦੇਣੀ ਏ, ਤਾਂ ਕਰਕੇ ਮੇਰੀਆਂ ਹੰਝੂ ਆ ਰਹੇ ਹਨ ਅੱਖਾਂ ਦੇ ਵਿੱਚ। ਸੱਚਮੁੱਚ ਜੀ ਜ਼ਿੰਦਗੀ ਸੁਰ ਕਰਦੇ ਆ ਜੀਵਨ ਲੰਘ ਜਾਂਦਾ ਏ, ਪਰ ਇਨਸਾਨ ਜਿਉਣ ਲੱਗਿਆ ਨਹੀਂ ਵੇਖਦਾ। ਸੁਰ ਕਰਦਿਆਂ ਬਹੁਤ ਸਮਾਂ ਲੱਗਦਾ ਏ, ਸਾਜ਼ਾਂ ਦੇ ਵਿੱਚ ਵੀ ਅਸੀਂ ਵੇਖਦੇ ਹਾਂ, ਤੇ ਸੁਰ ਕਰਨੀ ਜ਼ਿੰਦਗੀ ਹੈ ਵੀ ਬੜੀ ਔਖੀ। ਇਹ ਸਬਰ ਸੰਤੋਖ ਵਾਲੇ ਗੁਣ ਜੀਵਨ ਦੇ ਅੰਦਰ ਰੱਖਣੇ ਬੜੇ ਔਖੇ ਹਨ, ਸੁਰ ਕਰਨੇ ਬੜੇ ਔਖੇ ਹਨ। ਸਾਜ਼ ਤਬਲੇ ਵਾਲੇ ਨੂੰ ਪਤਾ ਏ, ਤਬਲਾ ਵਜਾਉਣ ਦੇ ਨਾਲੋਂ ਤਬਲਾ ਸੁਰ ਕਰਨਾ ਜ਼ਿਆਦਾ ਔਖਾ ਏ। ਸਰੰਗੀ ਵਜਾਉਣ ਦੇ ਨਾਲੋਂ ਸਰੰਗੀ ਸੁਰ ਕਰਨੀ ਬੜੀ ਔਖੀ ਏ। ਬਸ ਇਸੇ ਤਰ੍ਹਾਂ ਜ਼ਿੰਦਗੀ ਜਿਉਣ ਦੇ ਨਾਲੋਂ ਜ਼ਿੰਦਗੀ ਸੁਰ ਕਰਨੀ ਬੜੀ ਔਖੀ ਏ। ਆਓ ਗੁਰਾਂ ਤੋਂ ਥਾਲ ਲੈਣਾ ਕਰੀਏ ਐਸਾ ਜਿਹਦੇ ਨਾਲ ਅਸੀਂ ਜ਼ਿੰਦਗੀ ਸੁਰ ਦੇ ਵਿੱਚ ਕਰ ਲਈਏ।
ਸਤਿਗੁਰਾਂ ਨੇ ਸਾਨੂੰ ਐਸਾ ਗਿਆਨ ਦਿੱਤਾ ਏ ਜਿਹਦੇ ਨਾਲ ਜ਼ਿੰਦਗੀ ਸੁਰ ਕਰ ਸਕਦੇ ਹਾਂ, ਜਿਹਦੇ ਨਾਲ ਅਸੀਂ ਆਪਣੇ ਅੰਦਰ ਗੁਣ ਪੈਦਾ ਕਰ ਸਕਦੇ ਹਾਂ। ਤੇ ਸਭਨਾਂ ਦੀ ਲੋੜ ਏ, ਤਿਸ ਕਾ ਹੋਏ ਉਧਾਰੋ, ਉਹਦਾ ਉਧਾਰ ਹੋ ਜਾਏਗਾ ਜਿਹਨੂੰ ਇਹਦੀ ਲੋੜ ਮਹਿਸੂਸ ਹੋਏਗੀ। ਤੇ ਜੀਵਨ ਬਦਲੇਗਾ ਕਿਸ ਤਰ੍ਹਾਂ? ਹੁਣ ਥਾਲ ਵੀ ਲੈ ਲਿਆ ਗੁਰਾਂ ਤੋਂ, ਦਾਤਾਂ ਦਾ ਭਰਿਆ, ਗੁਰਾਂ ਤੋਂ ਬਖਸ਼ਿਸ਼ ਵੀ ਲੈ ਲਈ, ਹੁਣ ਭਲਾ ਕਿਹਦਾ ਹੋਏਗਾ? ਜੇ ਕੋ ਖਾਵੇ ਜੇ ਕੋ ਭੁੰਚੈ, ਜੇ ਕੋਈ ਇਹਨੂੰ ਖਾ ਲਵੇ ਤੇ ਖਾ ਕੇ ਭੁੰਚੇ ਦਾ ਹੁੰਦਾ ਹਜ਼ਮ ਕਰਨਾ, ਫਿਰ ਹਜ਼ਮ ਵੀ ਕਰ ਲਏ। ਤੇ ਚੇਤੇ ਰੱਖਣਾ, ਖਾਣ ਦੇ ਨਾਲੋਂ ਹਜ਼ਮ ਕਰਨਾ ਜ਼ਿਆਦਾ ਔਖਾ ਹੈ। ਅਮੀਰੀ ਕਮਾਉਣ ਦੇ ਨਾਲੋਂ ਅਮੀਰੀ ਸਾਂਭਣੀ ਜ਼ਿਆਦਾ ਔਖੀ ਏ। ਸਰੀਰ ਦੇ ਵਿੱਚ ਤਾਕਤ ਲਿਆਉਣ ਦੇ ਨਾਲੋਂ ਤਾਕਤ ਸਾਂਭਣੀ ਜ਼ਿਆਦਾ ਔਖੀ ਏ। ਵੇਖਦੇ ਹਾਂ ਜਿਨ੍ਹਾਂ ਦੇ ਪਾਸ ਨਵੀਂ ਨਵੀਂ ਅਮੀਰੀ ਆਉਂਦੀ ਹੈ ਨਾ, ਫਿਰ ਉਹ ਕਦੀ ਗੱਡੀਆਂ ਤੇ ਖਰਚਦੇ ਹਨ ਪੈਸਾ, ਕਦੀ ਮੋਬਾਈਲਾਂ ਤੇ ਖਰਚਦੇ ਹਨ, ਐਵੇਂ ਦਿਖਾਵਿਆਂ ਦੇ ਵਿੱਚ ਸਾਰਾ ਪੈਸਾ ਉਡਾ ਦਿੰਦੇ ਹਨ। ਪਿਓ ਨੇ, ਦਾਦਿਆਂ ਨੇ ਬੜੀ ਮਿਹਨਤ ਕਰ ਕਰ ਕਮਾਈ ਸੀ ਅਮੀਰੀ, ਪਰ ਅੱਗੇ ਪੁੱਤਰ ਆਇਆ, ਉਹ ਤੋਂ ਸਾਂਭੀ ਨਹੀਂ ਗਈ। ਇਸ ਲਈ ਚੇਤੇ ਰੱਖਣਾ, ਅਮੀਰ ਹੋਣ ਦੇ ਨਾਲੋਂ ਅਮੀਰ ਹੋ ਕੇ ਰਹਿਣਾ ਬੜਾ ਔਖਾ ਹੈ। ਬਸ ਇਸੇ ਤਰ੍ਹਾਂ ਗਿਆਨ ਲੈਣ ਦੇ ਨਾਲੋਂ ਗਿਆਨ ਹਜ਼ਮ ਕਰਨਾ ਬੜਾ ਔਖਾ ਹੈ। ਜਿਨ੍ਹਾਂ ਦੇ ਕੋਲ ਗਿਆਨ ਆ ਜਾਂਦਾ ਹੈ ਨਾ, ਜਿਹੜੇ ਕਦੇ 4 ਵਜੇ ਉੱਠ ਕੇ ਨਿਤਨੇਮ ਕਦੀ ਕਰ ਲੈਂਦੇ ਹਨ, ਫਿਰ ਉਹ ਦਿਨੇ ਵੇਖਿਓ ਗੱਲਾਂ ਕਰਦੇ, ਹੋਰਾਂ ਨੂੰ ਟਿਚਰਾਂ ਕਰਦੇ ਹਨ। ਜਿਨ੍ਹਾਂ ਦੇ ਪਾਸ ਗਿਆਨ ਆ ਜਾਂਦੇ, ਦੂਜਿਆਂ ਤੇ ਹੱਸਣਾ ਕਰਦੇ ਹਨ, ਮੈਂ ਤੇ ਗਿਆਨਵਾਨ ਆ, ਉਹ ਐਦਾਂ ਹੀ ਧੱਕੇ ਖਾਂਦਾ ਏ, ਉਹ ਐਦਾਂ ਹੀ ਹਲੇ ਹੀ ਮੜੀਆਂ ਮਸਾਣੀਆਂ ਤੇ ਤੁਰਿਆ ਫਿਰਦਾ ਏ। ਇਸ ਦੇ ਲਈ ਗਿਆਨ ਲੈਣ ਦੇ ਨਾਲੋਂ ਗਿਆਨ ਹਜ਼ਮ ਕਰਨਾ ਬੜਾ ਔਖਾ ਹੈ। ਇਸ ਲਈ ਗੁਰੂ ਬਾਬਾ ਜੀ ਨੇ ਇੱਥੇ ਕਿਹਾ, ਜੇ ਕੋ ਖਾਵੇ ਜੇ ਕੋ ਭੁੰਚੈ, ਜੇ ਕੋਈ ਖਾ ਕੇ ਇਹ ਹਜ਼ਮ ਕਰ ਲਏਗਾ ਦਾਤਾ, ਜੇ ਅੰਦਰ ਇਹਨੂੰ ਕੋਈ ਵਸਾ ਕੇ ਰੱਖ ਲਵੇਗਾ, ਤਿਸ ਕਾ ਹੋਏ ਉਧਾਰੋ, ਉਹਦਾ ਉਧਾਰ ਉਹਦਾ ਹੋਣਾ ਹੈ। ਤੇ ਉਧਾਰ ਹੋਣਾ ਕਿਵੇਂ ਹੈ, ਕਿਸ ਤਰ੍ਹਾਂ ਹੋਣਾ ਹੈ? ਤੇ ਜਿਹੜੀ ਅਸੀਂ ਦਾਤ ਦੀ ਗੱਲ ਕਰਨੀ ਹੈ, ਮਿਲਦੀ ਕਿਸ ਤਰ੍ਹਾਂ ਹੈ, ਉਹ ਥਾਲ ਹੈ ਕਿੱਥੇ? ਗੁਰਾਂ ਦਾ ਗਿਆਨ ਏ, ਗੁਰੂ ਦਾ ਗਿਆਨ ਲੈ ਕੇ ਮਨ ਦੇ ਵਿੱਚ ਵਸਾਉਣਾ ਸ਼ੁਰੂ ਕਰ ਦਈਏ, ਜ਼ਿੰਦਗੀ ਜਿਉਣੀ ਸ਼ੁਰੂ ਕਰ ਦਈਏ, ਚੇਤੇ ਰੱਖਣਾ ਉਹ ਥਾਲ ਸਾਨੂੰ ਪ੍ਰਾਪਤ ਹੋ ਗਿਆ।
ਗੁਰਾਂ ਦਾ ਗਿਆਨ ਅੰਦਰ ਵਸਾਉਣਾ, ਗੁਰਾਂ ਦੇ ਗਿਆਨ ਨੂੰ ਕਮਾਉਣਾ ਹੀ ਏ। ਜਿੰਨੀ ਕੁ ਬਾਣੀ ਸੁਣ ਲਈ ਉਹਨੂੰ ਜ਼ਿੰਦਗੀ ਦੇ ਵਿੱਚ ਕਮਾ ਲੈਣੀ, ਇਹੀ ਹੈ ਥਾਲ ਪ੍ਰਾਪਤ ਕਰ ਲੈਣਾ ਗੁਰਾਂ ਦਾ। ਤੇ ਜਿਹੜਾ ਫਿਰ ਐਦਾਂ ਜ਼ਿੰਦਗੀ ਦੇ ਵਿੱਚ ਕਮਾ ਲੈਂਦਾ ਹੈ ਨਾ ਗੁਰੂ ਦੀ ਬਾਣੀ, ਤਿਸ ਕਾ ਹੋਏ ਉਧਾਰ, ਉਹਦਾ ਉਧਾਰ ਹੋ ਜਾਂਦਾ ਹੈ, ਉਹਦਾ ਹਿਰਦਾ ਪ੍ਰੇਮ ਦੇ ਨਾਲ ਭਰ ਜਾਂਦਾ ਹੈ। ਸੋ ਸਾਡੇ ਤੇ ਵੀ ਗੁਰੂ ਜੀ ਬਖਸ਼ਿਸ਼ ਕਰ ਦੇਵਨ, ਸਾਡੇ ਤੇ ਵੀ ਗੁਰੂ ਜੀ ਰਹਿਮਤ ਕਰ ਦੇਵਨ, ਮਿਹਰਾਮਤ ਕਰ ਦੇਵਨ, ਕਿਤੇ ਸਾਡੇ ਅੰਦਰ ਵੀ ਉਹਦਾ ਨਾਮ ਵਸ ਸਕੇ, ਅਸੀਂ ਵੀ ਆਪਣਾ ਗੁਰਾਂ ਦੇ ਗਿਆਨ ਦੇ ਨਾਲ ਜੁੜ ਕੇ ਉਧਾਰ ਕਰਵਾ ਲਈਏ। ਤੇ ਗੁਰਾਂ ਨੇ ਫਿਰ ਅੱਗੇ ਕਿਹਾ, ਇਹ ਵਸਤ ਤਜੀ ਨਹਿ ਜਾਈ, ਨਿਤ ਨਿਤ ਰਖ ਉਰ ਧਾਰੋ। ਤੇ ਚੇਤੇ ਰੱਖਣਾ, ਇਹ ਵਸਤ ਤਜੀ ਨਹੀਂ ਜਾਏਗੀ, ਇਹ ਵਸਤੂ ਤੇਰੇ ਤੋਂ ਦੂਰ ਨਹੀਂ ਹੋਏਗੀ, ਇਹ ਵਸਤੂ ਤੇਰੇ ਅੰਦਰ ਵਸ ਜਾਵੇਗੀ। ਇਸ ਲਈ ਕੀ ਕਰਨਾ ਕਰ, ਨਿਤ ਨਿਤ ਰੱਖ ਉਰ ਧਾਰੋ, ਇਹਨੂੰ ਛੇਤੀ ਛੇਤੀ ਆਪਣੇ ਹਿਰਦੇ ਦੇ ਵਿੱਚ ਵਸਾ ਲੈ। ਸਾਡੇ ਹਿਰਦੇ ਦੇ ਅੰਦਰ ਤੇ ਅਗਿਆਨਤਾ ਭਰੀ ਏ, ਇਹ ਔਗਣ ਇਹ ਗੁਣ ਕਦ ਵਸਣੇ ਹਨ? ਸਾਡਾ ਦਾ ਹਿਰਦਾ ਕਿਸੇ ਦੇ ਈਰਖਾ ਵੈਰ ਵਿਰੋਧ ਦੇ ਨਾਲ ਭਰਿਆ ਏ, ਇਹ ਸਬਰ ਸੰਤੋਖ ਉੱਚੀ ਵਿਚਾਰ ਵਾਲੇ ਗੁਣ ਕਦ ਪੈਦਾ ਹੋਣੇ ਹਨ? ਇਸ ਦੇ ਲਈ ਆਓ ਗੁਰਾਂ ਦੇ ਦਰ ਤੇ ਇਹਨੂੰ ਮਨ ਰੂਪੀ ਭਾਂਡੇ ਨੂੰ ਖਾਲੀ ਕਰਕੇ ਲਿਆਇਆ ਕਰੀਏ। ਜੇ ਭਾਂਡਾ ਪਹਿਲੀ ਭਰਿਆ ਹੋਵੇ ਉਹਦੇ ਵਿੱਚ ਵਸਤੂ ਨਹੀਂ ਪੈਂਦੀ, ਜੇ ਵਸਤੂ ਪਾਉਣੀ ਹੈ ਪਹਿਲਾਂ ਭਾਂਡਾ ਖਾਲੀ ਕਰਨਾ ਪਏਗਾ। ਜਦ ਗੁਰਾਂ ਦੇ ਨਾਲ ਪਿਆਰ ਪਾਉਣਾ ਹੈ, ਸ਼ੁਰੂਆਤ ਸਾਡੀ ਸੰਗਤ ਦੇ ਵਿੱਚੋਂ ਗੁਰਦੁਆਰਾ ਸਾਹਿਬ ਦੇ ਵਿੱਚ ਆ ਕੇ ਆਉਣੀ ਏ, ਤੇ ਫਿਰ ਇੱਥੇ ਹੀ ਨਹੀਂ ਟਿਕੇ ਰਹਿਣਾ, ਇੱਥੋਂ ਸਾਡਾ ਸਫ਼ਰ ਸ਼ੁਰੂ ਹੋਵੇਗਾ, ਜਿਹਦੇ ਨਾਲ ਗੁਰੂ ਜੀ ਕਿਸ ਤਰ੍ਹਾਂ ਸਾਡੇ ਹਿਰਦੇ ਦੇ ਵਿੱਚ ਵਸਣਗੇ ਇਹ ਸਾਨੂੰ ਸਮਝ ਆਏਗਾ। ਇਹ ਤੇ ਕੇਵਲ ਸਾਨੂੰ ਰਸਤਾ ਪਤਾ ਲੱਗਿਆ ਜਦ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਆਉਣੇ ਆ, ਜਦ ਅਸੀਂ ਅੰਮ੍ਰਿਤ ਛਕਦੇ ਹਾਂ, ਅਸੀਂ ਪੰਜ ਕਕਾਰ ਧਾਰਨ ਕਰ ਲੈਂਦੇ ਹਾਂ, ਇਹ ਤੇ ਕੇਵਲ ਹਾਲੇ ਸਕੂਲ ਦੇ ਵਿੱਚ ਦਾਖਲਾ ਲੈਂਦੇ ਹਾਂ ਅਸੀਂ, ਅਸਲੀ ਪੜ੍ਹਾਈ ਤੇ ਇੱਥੋਂ ਸ਼ੁਰੂ ਹੋਣੀ ਹੈ ਅਜੇ। ਤੇ ਆਓ ਸਤਿਗੁਰੂ ਜੀ ਸਾਡੇ ਤੇ ਸਭਨਾਂ ਤੇ ਕਿਰਪਾ ਕਰਨ, ਪਹਿਲਾਂ ਅਸੀਂ ਪਹਿਲੇ ਡੰਡੇ ਤੇ ਪੈਰ ਰੱਖਣਾ ਕਰੀਏ।
ਪਹਿਲਾਂ ਸਤਿਗੁਰਾਂ ਦੇ ਦਰ ਤੇ ਆ ਕੇ ਗੁਰਾਂ ਦੀ ਵਰਦੀ ਪਾਉਣਾ ਕਰੀਏ, ਗੁਰੂ ਦੇ ਸਕੂਲ ਦੇ ਵਿੱਚ ਦਾਖਲਾ ਲੈਣਾ ਕਰੀਏ। ਫਿਰ ਇੱਥੋਂ ਜਿਉਂ-ਜਿਉਂ ਗੁਰੂ ਦੀ ਬਾਣੀ ਪੜ੍ਹਦਾ ਜਾਏਗਾ, ਉਹਨੂੰ ਮਨ ਦੇ ਵਿੱਚ ਵਸਾਉਂਦਾ ਜਾਈਂ, ਜੀਵਨ ਦੇ ਵਿੱਚ ਕਮਾਉਂਦਾ ਜਾਈਂ, ਹੌਲੀ ਹੌਲੀ ਡੰਡੇ ਚੜ੍ਹਦਾ ਜਾਏਗਾ, ਰਸਤੇ ਤੇ ਚੱਲਣਾ ਸ਼ੁਰੂ ਕਰ ਦੇਵੇਂਗਾ। ਤੇ ਚੇਤੇ ਰੱਖਣਾ, ਜਦ ਚੱਲਣਾ ਸ਼ੁਰੂ ਕਰ ਦੇਵੇਂਗਾ, ਜਦ ਗੁਰਾਂ ਦੇ ਰਸਤੇ ਦਾ ਤੈਨੂੰ ਪਤਾ ਲੱਗ ਜਾਵੇਗਾ, ਫਿਰ ਇੱਕ ਨਾ ਇੱਕ ਦਿਨ ਮੰਜ਼ਿਲ ਤੇ ਵੀ ਪਹੁੰਚ ਹੀ ਜਾਏਗਾ। ਫਿਕਰ ਤੇ ਉਹਨਾਂ ਨੂੰ ਕਰਨੀ ਚਾਹੀਦੀ ਹੈ ਜਿਨ੍ਹਾਂ ਨੂੰ ਹਲੇ ਮੰਜ਼ਿਲ ਦਾ, ਰਸਤੇ ਦਾ ਹੀ ਨਹੀਂ ਪਤਾ ਲੱਗਾ। ਹੁਣ ਜਿਹਨੂੰ ਰਸਤੇ ਦਾ ਨਹੀਂ ਪਤਾ ਲੱਗਾ, ਉਹਨੇ ਮੰਜ਼ਿਲ ਤੇ ਕਦ ਅੱਪੜਨਾ ਏ, ਮੰਜ਼ਿਲ ਤੇ ਕਦ ਪੁੱਜਣਾ ਏ? ਅਸੀਂ ਤੇ ਗੁਰੂ ਜੀ ਦਾ ਸ਼ੁਕਰਾਨਾ ਕਰਿਆ ਕਰੀਏ, ਸਾਨੂੰ ਗੁਰੂ ਜੀ ਤੁਸੀਂ ਸੰਗਤ ਬਖਸ਼ੀ, ਸਾਨੂੰ ਰਸਤੇ ਦਾ ਤਾਂ ਪਤਾ ਲੱਗਿਆ, ਸਾਨੂੰ ਇੰਨਾ ਤੇ ਪਤਾ ਲੱਗਿਆ ਨਾ ਹੁਣ ਤਰਿਆ ਕਿਸ ਤਰ੍ਹਾਂ ਜਾਏਗਾ, ਇਹ ਜੀਵਨ ਕਿਸ ਤਰ੍ਹਾਂ ਸਾਡਾ ਚੰਗੇ ਪਾਸੇ ਲੱਗ ਸਕੇਗਾ, ਸਾਨੂੰ ਇੰਨਾ ਕੁ ਤੇ ਪਤਾ ਲੱਗ ਗਿਆ। ਤੇ ਗੁਰਾਂ ਦੇ ਦਰ ਤੇ ਆ ਕੇ ਗੁਰੂ ਜੀ ਦੀ ਬਾਣੀ ਨੂੰ ਪੜ੍ਹਨਾ ਸ਼ੁਰੂ ਕਰ ਦਈਏ, ਇੱਥੋਂ ਸਾਡਾ ਸਫ਼ਰ ਸ਼ੁਰੂ ਹੋਏਗਾ ਉਹ ਹਿਰਦੇ ਦੇ ਵਿੱਚ ਵਸਣ ਤੱਕ। ਜਿਉਂ-ਜਿਉਂ ਗੁਰੂ ਜੀ ਦੀ ਬਾਣੀ ਪੜ੍ਹਦੇ ਗਏ, ਤਿਉਂ-ਤਿਉਂ ਉਹਨੂੰ ਜੀਵਨ ਦੇ ਵਿੱਚ ਕਮਾਉਂਦੇ ਗਏ। ਤੇ ਜਦ ਗੁਰੂ ਜੀ ਦੀ ਬਾਣੀ ਕਮਾਉਣੀ ਸ਼ੁਰੂ ਕਰ ਦੇਵਾਂਗੇ ਨੇ, ਚੇਤੇ ਰੱਖਣਾ, ਹਰ ਇੱਕ ਚੀਜ਼ ਦੇ ਨਾਲ ਇਨਸਾਨ ਪਿਆਰ ਪਾਏਗਾ। ਉਹਦਾ ਪਿਆਰ ਹਰ ਇੱਕ ਚੀਜ਼ ਦੇ ਨਾਲ ਪੈਵਣ ਲੱਗ ਜਾਵੇਗਾ। ਜਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਹਿਰਦਾ ਪ੍ਰੇਮ ਦੇ ਨਾਲ ਭਰ ਗਿਆ ਨਾ, ਉਹ ਪੰਜਾਂ ਪਿਆਰਿਆਂ ਨੂੰ ਆਖਦੇ ਨੇ, ਭਾਈ ਹਿੰਮਤ ਸਿੰਘ ਜੀ ਤੂੰ ਵੀ ਮੇਰਾ ਪਿਆਰਾ, ਭਾਈ ਮੋਹਕਮ ਜੀ ਨੂੰ ਕਹਿੰਦੇ ਤੂੰ ਵੀ ਮੇਰਾ ਪਿਆਰਾ, ਭਾਈ ਦਇਆ ਜੀ ਨੂੰ ਕਹਿੰਦੇ ਤੂੰ ਵੀ ਮੇਰਾ ਪਿਆਰਾ। ਜਿਹਨੂੰ ਵੇਖਦੇ ਹਨ ਕਹਿੰਦੇ ਤੂੰ ਮੇਰਾ ਪਿਆਰਾ ਹੀ ਹੈ। ਕਿਉਂ? ਕਿਉਂਕਿ ਅੰਦਰ ਹਿਰਦਾ ਪ੍ਰੇਮ ਦੇ ਨਾਲ ਭਰਿਆ ਏ, ਸਾਰੀ ਦੁਨੀਆ ਹੀ ਪਿਆਰੀ ਲੱਗਦੀ ਏ। ਤੇ ਇਹ ਗੱਲ ਬਿਲਕੁਲ ਸੱਚ ਏ, ਜੋ ਕੁਝ ਇਨਸਾਨ ਦੇ ਅੰਦਰ ਏ ਉਹਨੂੰ ਬਾਹਰੋਂ ਉਹੀ ਕੁਝ ਮਿਲੇਗਾ, ਉਹਨੂੰ ਉਹੋ ਜਿਹਾ ਹੀ ਸਭ ਸੰਸਾਰ ਨਜ਼ਰ ਆਏਗਾ ਜੋ ਉਹਦੇ ਅੰਦਰ ਹੋਏਗਾ।